ਹਾਂਜੀ ਪਿਆਰੇ ਵਿਦਿਆਰਥੀਓ, ਜੋ ਕੱਲ੍ਹ ਬਾਰ੍ਹਵੀਂ ਦਾ ਪੇਪਰ ਹੋਇਆਗਾ, ਉਸ ਦੇ ਸੰਬੰਧ ਵਿੱਚ ਜਿਹੜਾ ਪੇਪਰ ਨੂੰ ਹੱਲ ਕਰਕੇ ਤੁਹਾਡੇ ਸਨਮੁਖ ਰੱਖਿਆ ਜਾ ਰਿਹਾ ਹੈਗਾ। ਤਾਂ ਦੇਖੋ ਤੁਸੀਂ, ਜਿਹੜਾ ਹੈਗਾ ਸਾਲਾਨਾ ਪ੍ਰੀਖਿਆ ਪ੍ਰਣਾਲੀ ਪੰਜਾਬੀ, ਆਪਾਂ ਆਉਣੇ ਆ ਤੇ ਪਹਿਲੇ ਭਾਗ ਤੇ ਤੇ ਬਹੁਤ ਸੰਖੇਪ ਜਿਹੀ ਵੀਡੀਓ ਬਣਾਈ ਹੋਈ ਹੈ ਤਾਂ ਕਿ ਤੁਹਾਨੂੰ ਖਾਸ ਤੌਰ ਤੇ ਛੋਟੇ ਸਵਾਲਾਂ ਦੇ ਜਿਹੜੇ ਪਤਾ ਲੱਗ ਜਾਣ ਉੱਤਰ ਕਿਹੜੇ ਕਿਹੜੇ ਨੇਗੇ। ਬਹੁਤ ਸਾਰੇ ਬੱਚਿਆਂ ਨੂੰ ਹੁੰਦਾ ਵੀ ਸਾਡਾ ਕੋਈ ਸਵਾਲ ਗਲਤ ਨਾ ਹੋਵੇ ਕਿਸੇ ਪ੍ਰਕਾਰ ਦੇ ਨਾਲ। ਸੋ ਦੇਖ ਰਹੇ ਹੋ ਤੁਸੀਂ, ਪਹਿਲਾ ਸਵਾਲ ਹੈਗਾ ਵਸਤੂਨਿਸ਼ਠ ਪ੍ਰਸ਼ਨਾਂ ਵਾਲਾ ਭਾਗ ਊੜਾ ਹੈਗਾ, ਖਾਲੀ ਥਾਵਾਂ ਭਰਨੀਆਂ ਸੀ, ਮੈਂ ਹੱਲ ਕਰਕੇ ਪਾਇਆ ਹੋਇਆ ਪੇਪਰ ਇਹ। ਰੰਗਾ ਲੰਮੀ ਨਕਲ ਦਾ ਇੱਕ ਪ੍ਰਕਾਰ ਦਾ ਨਿਰਦੇਸ਼ਕ ਹੁੰਦਾ ਹੈ। ਇਸ ਖਾਲੀ ਥਾਂ ਵਿੱਚ ਆਉਣਾ ਸੀਗਾ ਨਿਰਦੇਸ਼ਕ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਜੂ ਕਿੰਨੇ ਸਵਾਲ ਤੁਹਾਡੇ ਸਹੀ ਬਣਦੇ ਆ ਤੇ ਕਿੰਨੇ ਠੀਕ ਬਣਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲੇ ਪੇਪਰ ਵੀ ਆਪਾਂ ਹੱਲ ਕਰਕੇ ਪਾਉਣ ਦੀ ਕੋਸ਼ਿਸ਼ ਕਰੀਏ। ਹਰ ਪੰਜਾਬੀ ਨੂੰ ਆਪਣੇ ਸੱਭਿਆਚਾਰ ਤੇ ਅਭਿਮਾਨ ਨਹੀਂ ਸਗੋਂ ਮਾਣ ਕਰਨਾ ਚਾਹੀਦਾ ਗਾ। ਤਾਂ ਕੀ ਆ ਜਾਏਗਾ ਖਾਲੀ ਥਾਂ ਦੇ ਵਿੱਚ? ਸੱਭਿਆਚਾਰ ਸ਼ਬਦ ਆ ਜਾਏਗਾ। ਅੱਗੇ ਹੈਗਾ ਜੀ ਕਾਵਿ ਸਤਰ ਪੂਰੀ ਕਰਨੀ ਸੀਗੀ। ਇਸ ਜ਼ਰਖੇਜ਼ ਜ਼ਮੀਨ ਦੇ ਲੂੰ ਲੂੰ ਫੁੱਟਿਆ ਜ਼ਹਿਰ, ਤਾਂ ਲੂੰ ਲੂੰ ਸ਼ਬਦ ਆਊਗਾ। ਇਹ ਵਾਰਿਸ ਸ਼ਾਹ ਜਿਹੜੀ ਕਵਿਤਾ ਹੈਗੀ ਅੰਮ੍ਰਿਤਾ ਪ੍ਰੀਤਮ ਦੀ, ਉਸ ਵਿੱਚੋਂ ਲਈ ਗਈ ਆ। ਅੱਗੇ ਕਾਵਿ ਸਤਰ ਪੂਰੀ ਕਰਨੀ ਸੀਗੀ। ਘੋੜੀਆਂ ਦੇ ਪੌੜ ਜਦੋਂ ਕੰਨਾਂ ਸੁਣੇ ਵੱਜਦੇ ਸ਼ਬਦ ਆਊਗਾ। ਵੇਖਣ ਨੂੰ ਨੈਣ ਆਏ ਬੂਹੇ ਵੱਲ ਭੱਜਦੇ, ਚੁੰਮ ਚੁੰਮ ਰੱਖੋ ਦੇ ਵਿੱਚੋਂ ਪਾਈ ਗਈ ਹੈ ਇਹ, ਤਾਂ ਵੱਜਦੇ ਸ਼ਬਦ ਆਉਣਾ ਗਾ ਇੱਥੇ। ਅਖੌਤ ਪੂਰੀ ਕਰਨੀ ਸੀ ਜੀ, ਢਿੱਡ ਭਰਿਆ ਕੰਮ ਸਰਿਆ, ਇਹ ਅਖੌਤ ਪੂਰੀ ਕਰਨੀ ਸੀਗੀ। ਇਹ ਸੀਗੇ ਖਾਲੀ ਥਾਵਾਂ ਵਾਲੇ। ਅੱਗੇ ਅੱਗੇ ਜੀ ਇੱਕ ਜਾਂ ਦੋ ਸ਼ਬਦਾਂ ਵਿੱਚ ਉੱਤਰ ਦੇਣਾ। ਰੁੱਤਾਂ ਦੇ ਬਦਲਦੇ ਗੇੜ ਵਿੱਚੋਂ ਜਨਮੇ ਮੇਲਿਆਂ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਹੈ? ਤਾਂ ਜਿਹੜੇ ਰੁੱਤਾਂ ਦੇ ਹਿਸਾਬ ਨਾਲ ਮੇਲੇ ਜਿਹੜੇ ਲੱਗਦੇ ਆ, ਰੁੱਤਾਂ ਬਦਲਦੀਆਂ, ਉਹਨਾਂ ਨੂੰ ਮੌਸਮੀ ਮੇਲੇ ਕਿਹਾ ਜਾਂਦਾ ਗਾ। ਜਿਸ ਤਰ੍ਹਾਂ ਜਿਵੇਂ ਤੀਆਂ ਹੋ ਗਿਆ, ਬਸੰਤ ਰੁੱਤ ਦੀ ਗੱਲ ਕਰਦੇ ਆ, ਮੌਸਮੀ ਮੇਲੇ ਆ ਸਾਰੇ, ਮੌਸਮੀ ਮੇਲੇ ਉੱਤਰ ਆਉਣਾ ਸੀਗਾ। ਅਗਲਾ ਹੈਗਾ ਲੂਣ ਤੇ ਲੱਲੇ ਲੋਕ ਖੇਡ ਹੁਣ ਕਿਸ ਖੇਡ ਵਿੱਚ ਜਾ ਸਮੋਈ ਆ? ਲੂਣ ਤੇ ਲੱਲੇ ਆ ਜਿਹੜੀ ਹੁਣ ਉਹ ਕ੍ਰਿਕਟ ਦੇ ਵਿੱਚ ਜਾ ਕੇ ਸਮੋ ਗਈ ਖੇਡ ਇਹ। ਅਗਲਾ ਹੈ ਜੀ ਵਾਰਿਸ ਸ਼ਾਹ ਕਵਿਤਾ ਕਿਸ ਦੀ ਰਚਨਾ ਹੈ? ਤਾਂ ਵਾਰਿਸ ਸ਼ਾਹ ਕਵਿਤਾ ਜਿਹੜੀ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਗੀ। ਅੱਗੇ ਹੈ ਦੂਜਿਆਂ ਦੀ ਝਾਕ ਛੱਡ ਕੇ ਆਪਣਾ ਕੰਮ ਆਪ ਕਰਨ ਦੀ ਨਸੀਹਤ ਦੇਣ ਲਈ ਕਿਹੜੀ ਅਖੌਤ ਢੁਕਵੀਂ ਆ? ਇਹਦੇ ਵਾਸਤੇ ਆ ਜਾਂਦਾ ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਸੋ ਦੂਜਿਆਂ ਦੀ ਝਾਕ ਛੱਡ ਕੇ ਆਪਣਾ ਕੰਮ ਕਰਨ ਦੀ ਆਪ ਨਸੀਹਤ ਦਿੱਤੀ ਜਾਂਦੀ ਆ। ਅਗਲਾ ਹੈ ਜੀ ਆਪਣਾ ਦੇਸ਼ ਕਹਾਣੀ ਦੇ ਪਾਤਰ ਹਰਿੰਦਰ ਤੇ ਗੁਰਿੰਦਰ ਕੈਨੇਡਾ ਵਿੱਚ ਆਪਣੇ ਨਾਂ ਬਦਲ ਕੇ ਕੀ ਦੱਸਦੇ ਨੇ? ਉਹ ਦੱਸਦੇ ਆ ਜੀ ਹੈਰੀ ਤੇ ਗੈਰੀ। ਅੱਗੇ ਭਾਗ ਈੜੀ ਆ ਜੀ, ਇਹ ਸੀਗੇ ਜਿਹੜੇ ਇੱਕ ਜਾਂ ਦੋ ਸ਼ਬਦਾਂ ਵਾਲੇ। ਅੱਗੇ ਹੈਗੇ ਬਹੁਤ ਚੋਣਵੇਂ ਵਾਲੇ। ਝੂਮਰ ਲੋਕ ਨਾਚ ਕਿੰਨੀਆਂ ਤਾਲਾਂ ਤਹਿਤ ਨੱਚਿਆ ਜਾਂਦਾ ਹੈ? ਸੋ ਝੂਮਰ ਲੋਕ ਨਾਚ ਆ ਜਿਹੜਾ ਤਿੰਨ ਤਾਲਾਂ ਤਹਿਤ ਨੱਚਿਆ ਜਾਂਦਾ ਹੈਗਾ। ਇਹ ਉੱਤਰ ਬਣਦਾ ਇਸ ਦਾ ਤਿੰਨ, ਜਿਹੜਾ ਨੇ ਤਿੰਨ ਲਾਇਆ ਉਹ ਬਿਲਕੁਲ ਸਹੀ ਹੈਗਾ। ਮੱਠੀ ਤਾਲ, ਤੇਜ਼ ਤਾਲ ਤੇ ਬਹੁਤ ਹੀ ਤੇਜ਼ ਤਾਲ।
ਅੱਗੇ ਹੈਗਾ, ਹੇਠ ਲਿਖਿਆ ਵਿੱਚੋਂ ਕਿਹੜਾ ਗਹਿਣਾ ਇਸਤਰੀਆਂ ਦੁਆਰਾ ਗਰਦਨ ਦੁਆਲੇ ਪਹਿਨਿਆ ਜਾਂਦਾ? ਇਸਤਰੀਆਂ ਦੁਆਰਾ ਜਿਹੜਾ ਗਰਦਨ ਦੇ ਦੁਆਲੇ ਪਹਿਨਿਆ ਜਾਂਦਾ ਜੀ, ਹਮੇਲ ਆ ਉਹ, ਇਹ ਗਹਿਣਾ ਜਿਹੜਾ ਗਰਦਨ ਦੇ ਦੁਆਲੇ ਪਹਿਨਿਆ ਜਾਂਦਾ ਗਾ। ਘਰ ਜਾ ਆਪਣੇ ਦੀ ਪਾਤਰ ਜੀਤੋ ਆਪਣੇ ਭਰਾ ਤੋਂ ਕਿੰਨੀ ਛੋਟੀ ਆ? ਤਾਂ ਜੀਤੋ ਆ ਜਿਹੜੀ ਜੀ ਅੱਠ ਦਸ ਸਾਲ ਛੋਟੀ ਹੈਗੀ। ਜਿਨ੍ਹਾਂ ਨੇ ਸੱਸਾ ਆਪਸ਼ਨ ਲਾਇਆ ਅੱਠ ਦਸ ਸਾਲ, ਉਹਨਾਂ ਦਾ ਬਿਲਕੁਲ ਠੀਕ ਹੈਗਾ। ਅੱਗੇ ਹੈ, ਸਾਂਝ ਹਮੇਸ਼ਾ ਆਪਣੇ ਬਰਾਬਰ ਦੀ ਧਿਰ ਨਾਲ ਰੱਖਣ ਦੀ ਨਸੀਹਤ ਦੇਣ ਲਈ ਕਿਹੜੀ ਖੌਤ ਢੁਕਵੀਂ ਆ? ਇਸ ਦੀ ਆ ਜਾਂਦਾ ਜੀ, ਡਾਢੇ ਨਾਲ ਭਿਆਲੀ ਉਹ ਮੰਗੇ ਹਿੱਸਾ ਉਹ ਕੱਢੇ ਗਾਲੀ। ਤਾਂ ਜਿਹੜਾ ਆੜ ਆਪਸ਼ਨ ਜਿਹੜੀ ਬਿਲਕੁਲ ਸਹੀ ਆ, ਜਿਹੜੇ ਆੜ ਆਪਸ਼ਨ ਲਾ ਕੇ ਆਏ ਨੇਗੇ। ਅੱਗੇ ਹੈ, ਖੌਤ ਪੂਰੀ ਕਰੋ, ਆਪੇ ਫਾਥੜੀਏ ਤੈਨੂੰ ਕੌਣ ਛਡਾਈ। ਤਾਂ ਜਿਹੜੀ ਪਹਿਲੀ ਆਪਸ਼ਨ ਜਿਨ੍ਹਾਂ ਨੇ ਭਰੀ ਆ ਤੈਨੂੰ ਕੌਣ ਛਡਾਏ, ਉਹਨਾਂ ਦਾ ਬਿਲਕੁਲ ਸਹੀ ਆ। ਇਹ ਸੀਗਾ ਜੀ ਆਪਣਾ ਸਵਾਲ ਬਣਦੇ ਸੀਗੇ। ਅੱਗੇ ਹੈਗੇ ਇੱਕ ਜਾਂ ਦੋ ਸ਼ਬਦਾਂ ਵਾਲੇ, ਬਾਕੀ ਹੈਗੇ ਕਥਨ ਕਿਹੜਾ ਗਲਤ ਆ ਤੇ ਕਿਹੜਾ ਠੀਕ ਆ। ਇਹ ਸਵਾਲ ਜਿਹੜੇ ਬਹੁਤ ਟੈਕਨੀਕਲ ਸੀਗੇ, ਜਿਹੜੇ ਗਲਤ ਠੀਕ ਵਾਲੇ, ਜਿਹੜੇ ਬੱਚਿਆਂ ਨੇ ਧਿਆਨ ਨਾਲ ਕੀਤਾ ਉਹਨਾਂ ਦੇ ਠੀਕ ਜਾਣਗੇ ਇਹ। ਪਹਿਲਾ ਸਵਾਲ ਹੈਗਾ, ਰਮਾਇਣ ਅਤੇ ਮਹਾਭਾਰਤ ਦੀਆਂ ਪ੍ਰਮੁੱਖ ਘਟਨਾਵਾਂ ਅਜੋਕੇ ਰਾਜਨੀਤਿਕ ਪੰਜਾਬ ਦੀ ਧਰਤੀ ਉੱਪਰ ਹੀ ਵਾਪਰੀਆਂ ਸਨ। ਤਾਂ ਇਹ ਕਥਨ ਬਿਲਕੁਲ ਗਲਤ ਆ ਜੀ। ਅਜੋਕਾ ਪੰਜਾਬ ਜਿਹੜਾ ਅੱਜ ਦਾ ਪੰਜਾਬ, ਇਹ 'ਤੇ ਬਿਲਕੁਲ ਨਹੀਂ ਵਾਪਰੀਆਂ ਹੈਗੀਆਂ। ਜਿਹੜਾ ਪੁਰਾਣਾ ਪੰਜਾਬ ਸੀਗਾ, ਅਣਵੰਡਿਆ ਪੰਜਾਬ ਸੀਗਾ, ਕਿਉਂਕਿ ਉਹ ਬਹੁਤ ਵੱਡਾ ਸੀਗਾ, ਉਸ ਧਰਤੀ 'ਤੇ ਵਾਪਰੀਆਂ ਸੀ, ਇਸ ਕਰਕੇ ਕਥਨ ਗਲਤ ਹੈ। ਅਗਲਾ ਹੈਗਾ, ਬਹੁਤ ਸਾਰੇ ਸੰਸਕਾਰਾਂ ਦਾ ਆਰੰਭ ਦੈਵੀ ਤਾਕਤਾਂ ਨੂੰ ਪਤਿਆਉਣ ਜਾਂ ਰਿਝਾਉਣ ਕਰਕੇ ਹੋਇਆ। ਬਿਲਕੁਲ ਸਹੀ ਹੈ ਜੀ, ਬਹੁਤ ਸਾਰੇ ਸੰਸਕਾਰਾਂ ਦਾ ਆਰੰਭ ਦੈਵੀ ਤਾਕਤਾਂ ਨੂੰ ਰਿਝਾਉਣ ਜਾਂ ਪਤਿਆਉਣ ਕਰਕੇ ਹੋਇਆਗਾ। ਅੱਗੇ ਹੈ, ਸਤੀਆ ਸੇਈ ਕਹਾਣੀ ਦਾ ਕਹਾਣੀਕਾਰ ਕੌਣ ਹੈ? ਤਾਂ ਸਤੀਆ ਸੰਤੋਖ ਸਿੰਘ ਧੀਰ ਹੈ, ਗਲਤ ਆ ਜੀ। ਸਤੀਆ ਸੇਈ ਕਹਾਣੀ ਹੈ ਜਿਹੜੀ ਦਲੀਪ ਕੌਰ ਟਿਵਾਣਾ ਦੁਆਰਾ ਲਿਖੀ ਗਈ ਆ। ਅਗਲੀ ਜਿਹੜੀ ਖੌਤ ਆ ਜਾਂਦੀ ਹੈ, ਮੁਕਾਬਲੇ ਵਿੱਚ ਸਭ ਨੂੰ ਬਰਾਬਰ ਮੌਕੇ ਮਿਲਦੇ ਹਨ, ਇਹ ਦੱਸਣ ਲਈ ਮਹਾਂਮੋਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ, ਖੌਤ ਢੁਕਵੀਂ ਆ। ਸੋ ਇਹਦੇ ਵਿੱਚ ਜੀ ਮਹਾਂਮੋਠਾਂ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ, ਕਿਤਾਬ ਦੇ ਮੁਤਾਬਕ ਹੈ ਵੀ ਭਾਈਚਾਰੇ ਵਿੱਚ ਸਾਰੇ ਬਰਾਬਰ ਹੁੰਦੇ ਆ, ਇਹ ਅਰਥ ਨਿਕਲਦਾ ਗਾ। ਅਤੇ ਮੁਕਾਬਲੇ ਵਿੱਚ ਸਭ ਨੂੰ ਬਰਾਬਰ ਮੌਕੇ ਮਿਲਦੇ ਹਨ, ਤਾਂ ਸੋਚ ਕੇ ਦੇਖੀਏ ਤਾਂ ਆਪਾਂ ਦੋਵੇਂ ਪਾਸੇ ਜਿਹੜੀਆਂ ਗੱਲਾਂ ਚਲੀਆਂ ਜਾਂਦੀਆਂ ਨੇ। ਇਸ ਕਰਕੇ ਇਹ ਬੋਰਡ ਫੈਸਲਾ ਕਰੇਗਾ ਇਸ ਦਾ ਵੀ ਜ਼ਿਆਦਾ ਜਿਹੜਾ ਇਸ ਦਾ ਉੱਤਰ ਕਿਹੜਾ ਠੀਕ ਮੰਨਿਆ ਜਾਊਗਾ। ਇਸ ਨੂੰ ਆਪਾਂ ਪੈਂਡਿੰਗ ਰੱਖ ਦਿਆਂਗੇ, ਇਹ ਬੋਰਡ ਮੁਤਾਬਕ ਆਏਗਾ ਉੱਤਰ ਕਿਸ ਤਰ੍ਹਾਂ ਦੇ ਨਾਲ। ਕਾਫੀ ਇਹ ਸਵਾਲ ਆ ਜਿਹੜਾ ਇਹ ਸਥਿਤੀ ਇਸ ਤਰ੍ਹਾਂ ਦੀ ਪੈਦਾ ਕਰ ਰਿਹਾ ਹੈਗਾ ਵੀ ਜਿਹਦਾ ਆਪਾਂ ਨੂੰ ਜਿਹੜਾ ਠੋਸ ਹੱਲ ਜਿਹੜਾ ਇਹ ਕਿਤਾਬ ਦੇ ਮੁਤਾਬਕ ਤਾਂ ਚੱਲੀਏ ਤਾਂ ਇਹੀ ਹੈ, ਦੇਖੋ ਵੀ ਭਾਈਚਾਰੇ ਵਿੱਚ ਸਾਰੇ ਬਰਾਬਰ ਹੁੰਦੇ ਆ, ਪਰ ਅਰਥ ਇਹ ਆ ਵੀ ਮੁਕਾਬਲੇ ਵਿੱਚ ਕਹਿੰਦੇ ਸਭ ਨੂੰ ਬਰਾਬਰ ਮੌਕੇ ਮਿਲਦੇ ਆ, ਇਸ ਤਰ੍ਹਾਂ ਦਾ ਪਾਇਆ ਹੋਇਆ ਇਹਨਾਂ ਨੇ। ਸੋ ਬਰਾਬਰਤਾ ਦੀ ਗੱਲ ਕੀਤੀ ਜਾ ਰਹੀ ਆ, ਨਾਲ ਮੁਕਾਬਲੇ ਦੀ ਗੱਲ ਕੀਤੀ ਜਾ ਰਹੀ ਹੈਗੀ, ਮਤਲਬ ਵੀ ਦੋਨਾਂ ਪਾਸੇ ਜਾ ਰਿਹਾ ਸਵਾਲ ਇਹ। ਇਹ ਬੋਰਡ ਦੀ ਉਡੀਕ ਕਰਾਂਗੇ ਅਸੀਂ ਕੀ ਉੱਤਰ ਇਸ ਦਾ ਦਿੰਦਾ ਗਾ। ਅੱਗੇ ਹੈ, ਆਪਣੇ ਅਹੁਦੇ ਦਾ ਲਾਭ ਕੇਵਲ ਆਪਣੀ ਸਕੇ ਸੰਬੰਧੀਆਂ ਨੂੰ ਦੇਣ ਦੀ ਸਥਿਤੀ ਉੱਪਰ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਖੌਤ ਬਿਲਕੁਲ ਢੁਕਵੀਂ ਆ। ਤਾਂ ਬਿਲਕੁਲ ਢੁਕਵੀਂ ਜੀ ਇਹ ਖੌਤ ਜਿਹੜੀ ਹੈਗੀ, ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ। ਤਾਂ ਇਹ ਸੀਗੇ ਜੀ ਛੋਟੇ ਸਵਾਲ।
ਹੇਠਾਂ ਦਿੱਤੇ ਪੈਰੇ ਨੂੰ ਪੜ੍ਹ ਕੇ ਪੁੱਛੇ ਗਏ ਪ੍ਰਸ਼ਨਾਂ ਦੇ ਉੱਤਰ ਦੇਣੇ ਸੀਗੇ। ਇੱਕ, ਇਹ ਮੇਲਾ ਲੁਧਿਆਣੇ ਦੇ ਪਿੰਡ ਛਪਾਰ ਵਿੱਚ ਭਾਦਰੋਂ ਸੁਦੀ ਚੌਦਾਂ ਨੂੰ ਲੱਗਦਾ। ਦੱਖਣੀ ਗੁੱਠੇ ਪੀਰ ਦੀ ਇੱਕ ਮਾੜੀ ਆ। ਗੁੱਗੇ ਦੇ ਭਗਤਾਂ ਨੇ ਰਾਜਸਥਾਨ ਦੀ ਮਿੱਟੀ ਤੋਂ ਲਿਆ ਕੇ ਜਿਹੜਾ ਅਠਾਰਾਂ ਸੌ ਅੱਸੀ ਵਿਕਰਮੀ ਵਿੱਚ ਇੱਥੇ ਸਥਾਪਨਾ ਕੀਤੀ, ਉਦੋਂ ਤੋਂ ਮੇਲਾ ਚੱਲਦਾ ਰਿਹਾ। ਛਪਾਰ ਦਾ ਮੇਲਾ ਗੁੱਗੇ ਦੀ ਸਮ੍ਰਿਤੀ ਵਿੱਚ ਲੱਗਦਾ, ਪਰ ਇਸ ਵਿੱਚ ਗੁੱਗੇ ਦੇ ਭਗਤਾਂ ਤੋਂ ਬਿਨਾਂ ਦੂਜੇ ਲੋਕ ਵੀ ਚੋਖੀ ਮਾਤਰਾ ਵਿੱਚ ਸ਼ਾਮਲ ਹੁੰਦੇ ਆ। ਮੇਲੇ ਦਾ ਚਰਿੱਤਰ ਅਲੌਕਿਕ ਹੋ ਗਿਆ। ਇਸ ਮੇਲੇ ਵਿੱਚ ਪੰਜਾਬੀਆਂ ਨੂੰ ਉਹਨਾਂ ਦੇ ਪੂਰੇ ਰੰਗ ਵਿੱਚ ਦੇਖਿਆ ਜਾ ਸਕਦਾ। ਤਾਂ ਤਿੰਨ ਸਵਾਲ ਸੀਗੇ ਇਸ ਪੈਰੇ ਵਿੱਚੋਂ। ਉੱਪਰ ਦਿੱਤਾ ਗਿਆ ਪੈਰਾ ਕਿਹੜੇ ਲੇਖ ਵਿੱਚੋਂ ਆ? ਪੰਜਾਬ ਦੇ ਮੇਲੇ ਤੇ ਤਿਉਹਾਰ ਚੋਂ ਆ। ਲੇਖਕ ਕੌਣ ਆ? Doctor S S Vanzara Bedi. ਦੋ ਨੰਬਰ ਦਾ ਸਵਾਲ ਬਣ ਗਿਆ ਜੀ ਇਹ। ਅੱਗੇ ਸੀਗੇ ਦੇ ਸੰਦਰਭਗਤ ਅਰਥ ਕੀ ਨੇਗੇ ਬਣਦੇ ਜਿਹੜੇ ਹੈਗੇ। ਸੁਦੀ ਦਾ ਹੁੰਦਾ ਜੀ ਚਾਨਣ ਪੱਖ ਦੀ ਤਿੱਥ, ਵਦੀ ਹੁੰਦੀ ਹੈ ਜਿਹੜੀ ਹਨੇਰ ਪੱਖ ਦੀ ਤਿੱਥ, ਕਿਉਂਕਿ ਸੁਦੀ ਤੇ ਵਦੀ ਦੀਆਂ ਜਿਹੜੀ ਆਪਾਂ ਤੁਸੀਂ ਡਾਇਰੀ ਦੇਖਦੇ ਹੋ, ਡਾਇਰੀ 'ਤੇ ਲਿਖਿਆ ਹੁੰਦਾ ਬਕਾਇਦਾ ਤੌਰ 'ਤੇ। ਅੱਗੇ ਹੈਗਾ ਮਾੜੀ, ਮਾੜੀ ਨੂੰ ਮਟੀ ਵੀ ਕਹਿ ਦਿੰਦੇ ਆ, ਸਮਾਧ ਵੀ ਕਹਿ ਦਿੰਦੇ ਆ। ਜਿਹੜੇ ਬੱਚੇ ਪੂਜਾ ਸਥਾਨ ਲਿਖਿਆ ਉਹ ਵੀ ਸਹੀ ਆ, ਮੜੀ ਵੀ ਸਹੀ ਆ। ਅੱਗੇ ਹੈਗਾ ਛਪਾਰ ਦੇ ਮੇਲੇ ਦਾ ਚਰਿੱਤਰ ਬਦਲਣ ਦਾ ਕੀ ਕਾਰਨ ਆ? ਤਾਂ ਇਹਦਾ ਬਣਦਾ ਜੀ ਗੁੱਗੇ ਦੇ ਭਗਤਾਂ ਤੋਂ ਬਿਨਾਂ ਦੂਜੇ ਲੋਕ ਵੀ ਚੋਖੀ ਮਾਤਰਾ ਵਿੱਚ ਇਹਦੇ ਵਿੱਚ ਆਉਂਦੇ ਆ। ਗੁੱਗੇ ਦੇ ਭਗਤ ਆਉਂਦੇ ਹੀ ਆਉਂਦੇ ਆ, ਇਹ ਚਰਿੱਤਰ ਬਦਲਣ ਦਾ ਇਹਦਾ ਕਾਰਨ ਚੋਖੀ ਮਾਤਰਾ ਵਿੱਚ ਦੂਜੇ ਲੋਕ ਵੀ ਆਉਂਦੇ ਆ। ਇਸ ਤਰ੍ਹਾਂ ਵੱਡੇ ਸਵਾਲ ਬੜੇ ਸੌਖੇ ਸੀਗੇ ਅਤੇ ਚਿ ਅੱਗੇ ਚਿੱਠੀ ਪੱਤਰ ਆ ਗਿਆ, ਇਹ ਵੀ ਸੌਖੇ ਸੀਗਾ, ਕੋਈ ਔਖੇ ਵਾਲੀ ਗੱਲ ਨਹੀਂ ਹੈਗੀ ਇਹਦੇ ਵਿੱਚ। ਫਿਰ ਅੱਗੇ ਆਪਾਂ ਪਹਿਰੇ ਦੀ ਗੱਲ ਕਰਦੇ ਹਾਂ। ਇਹ ਆਮ ਜ਼ਿੰਦਗੀ ਵਿੱਚ ਵੇਖਿਆ ਜਾਵੇ ਕਈ ਆਦਮੀ ਬੜੀ ਸਾਊ ਕਿਸਮ ਦੇ ਹੁੰਦੇ ਆ, ਇੱਕ ਚੰਗੀ ਪਰਵਰਿਸ਼ ਦਾ ਨਤੀਜਾ ਕਈਆਂ ਦੀ ਤਬੀਅਤ ਪੂਰੀ ਚੰਗਿਆੜਿਆਂ ਵਰਗੀ ਹੁੰਦੀ ਆ। ਉਹਨਾਂ ਦਾ ਬਚਪਨ ਜ਼ਰੂਰ ਕੁਝ ਤਰੁੱਟੀਆਂ ਜਾਂ ਹੀਣ ਭਾਵਾਂ ਨਾਲ ਸ਼ਿਕਾਰ ਹੋਵੇਗਾ। ਸਿਆਣੇ ਦਾ ਕਥਨ ਹੈ ਕਿ ਜਿਸ ਨੇ ਬਚਪਨ ਵਿੱਚ ਭੁੱਖ ਵੇਖੀ ਹੋਵੇ ਉਹਦੀ ਨੀਂਦ ਸਾਰੀ ਉਮਰ ਨਹੀਂ ਰੱਜਦੀ। ਇਸ ਤਰ੍ਹਾਂ ਜੋ ਬਚਪਨ ਪਿਆਰ ਵਿਹੂਣਾ ਹੁੰਦਾ, ਉਹ ਸਾਰੀ ਉਮਰ ਸਮਾਜ ਨੂੰ ਗੁੱਸੇ ਤੇ ਨਿਰਾਸ਼ਾ ਬਿਨਾਂ ਹੋਰ ਕੁਝ ਨਹੀਂ ਦੇ ਸਕਦਾ। ਇਸੇ ਕਰਕੇ ਸਿਆਣਿਆਂ ਨੇ ਸਮਾਜ ਦੀ ਰਚਨਾ ਕੀਤੀ। ਸਮਾਜ ਨੇ ਪਰਿਵਾਰ ਦੀ, ਘਰ ਦੀ, ਜੋ ਸਕੂਨ ਦਾ ਦੂਜਾ ਨਾਮ ਆ। ਖਾਸ ਕਰਕੇ ਪਰਿਵਾਰ ਅਤੇ ਮਾਂ-ਬਾਪ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਹੁੰਦੀ ਆ। ਉਹਨਾਂ ਦੀ ਸਿਆਣਪ ਅਤੇ ਜੀਵਨ ਸ਼ੈਲੀ ਬੱਚੇ ਨੂੰ ਸਰਬ ਕਲਾ ਸੰਪੂਰਨ ਬਣਾਉਂਦੀ ਆ। ਥੋੜ੍ਹੀ ਜਿਹੀ ਲਾਪਰਵਾਹੀ ਬੱਚੇ 'ਚ ਸਾਰੀ ਉਮਰ ਲਈ ਹੀਣ ਭਾਵਨਾ ਪੈਦਾ ਕਰ ਦਿੰਦੀ ਆ। ਇਹੀ ਲਾਪਰਵਾਹੀ ਬੱਚੇ ਨੂੰ ਬੁਰੀ ਸੰਗਤ ਵੱਲ ਧੱਕ ਦਿੰਦੀ ਆ। ਇਸ ਵਿੱਚ ਮਾਂ ਦੀ ਜ਼ਿੰਮੇਵਾਰੀ ਸਭ ਤੋਂ ਜ਼ਿਆਦਾ ਹੁੰਦੀ ਆ। ਹਾਲਾਂਕਿ ਬਾਕੀ ਪਰਿਵਾਰ ਦਾ ਕੋਈ ਮੈਂਬਰ ਜਿਹੜਾ ਮਾਫੀ ਦਾ ਹੱਕਦਾਰ ਨਹੀਂ ਹੁੰਦਾ। ਦੁਨੀਆ ਦੇ ਇਤਿਹਾਸ ਵਿੱਚ ਜਿੰਨੇ ਵੀ ਮਹਾਨ ਪੁਰਸ਼ ਹੋਏ ਨੇ ਜਾਂ ਮਾੜੀ ਕਿਸਮ ਦੇ ਖਲਨਾਇਕ ਹੋਏ ਨੇ, ਉਹਨਾਂ ਬਾਰੇ ਪੂਰੀ ਜਾਣਕਾਰੀ ਇਕੱਠੀ ਕੀਤੀ ਜਾਵੇ ਤਾਂ ਇਹ ਤੱਥ ਪ੍ਰਮੁੱਖ ਤੌਰ 'ਤੇ ਸਾਹਮਣੇ ਆਉਂਦੇ ਨੇ ਕਿ ਉਹਨਾਂ ਦੇ ਚੰਗੇ ਜਾਂ ਮਾੜੇ ਬਣਨ ਵਿੱਚ ਉਹਨਾਂ ਦੇ ਮਾਂ-ਬਾਪ ਅਤੇ ਪਰਿਵਾਰ ਦਾ, ਸੰਗਤ ਹੀ ਹੱਥ ਹੁੰਦਾ ਗਾ। ਤਾਂ ਇਹਦਾ ਸਿਰਲੇਖ ਕੀ ਹੈਗਾ ਜੀ? ਘਰ, ਪਰਿਵਾਰ ਅਤੇ ਸੰਗਤ ਦਾ ਅਸਰ। ਇਹ ਬਣਦਾ ਗਾ ਵੀ ਘਰ ਦਾ ਕੀ ਹੈ, ਪਰਿਵਾਰ ਅਤੇ ਸੰਗਤ ਦਾ ਸਾਡੀ ਜ਼ਿੰਦਗੀ ਵਿੱਚ ਕੀ ਹੈ। ਅੱਗੇ ਹੈਗਾ ਸ਼ਬਦਕੋਸ਼ ਤਰਤੀਬ ਜੀ। ਵਹੁਟੀ, ਵੀਰਾਨ, ਵਰਜਿਸ਼, ਵੈਦਗੀ, ਵਕਾਲਤ, ਵਕਤਾ। ਸਭ ਤੋਂ ਪਹਿਲਾਂ ਵਹੁਟੀ ਆਉਣਾ ਸੀ, ਮੁਕਤੇ ਵਾਲੇ ਆਉਣੇ ਸੀਗੇ, ਫਿਰ ਵਕਤਾ ਆਉਣਾ ਸੀਗਾ, ਫਿਰ ਵਕਾਲਤ ਆਊਗਾ, ਫਿਰ ਵਰਜਿਸ਼ ਆਊਗਾ, ਤਾਂ ਫਿਰ ਅੱਗੇ ਆ ਜਾਣਾਗਾ ਵੀਰਾਨ ਅਤੇ ਫਿਰ ਵੈਦਗੀ। ਜੇਕਰ ਕਿਸੇ ਨੇ ਦੂਜਾ ਹੱਲ ਕੀਤਾ, ਉਹਦੇ ਵਿੱਚ ਵਰਣਮਾਲਾ ਦੇ ਅਨੁਸਾਰ ਉਪਬੋਲੀ ਊੜਾ ਪਹਿਲਾਂ ਆ ਗਿਆ, ਫਿਰ ਆਵਾਜ਼ ਐੜੇ ਵਾਲਾ ਆ ਗਿਆ, ਫਿਰ ਸਹਿਜੇ ਸੱਸੇ ਵਾਲਾ ਆ ਗਿਆ, ਫਿਰ ਹਾਹੇ ਵਾਲਾ ਆ ਗਿਆ ਹੰਗਾਮਾ, ਫਿਰ ਕੱਕੇ ਵਾਲਾ ਕਸਰ ਅਤੇ ਮੰਮੇ ਵਾਲਾ ਮਕਸਦ।
ਇਹ ਸੀਗਾ ਜੀ ਆਪਣਾ ਸ਼ਬਦਕੋਸ਼ ਤਰਤੀਬ। ਅੱਗੇ ਅੱਗੇ ਵਾਕ ਵਟਾਂਦਰਾ। ਰੋਟੀ ਮੈਥੋਂ ਖਾਧੀ ਜਾ ਰਹੀ ਹੈ, ਕਰਤਰੀ ਵਾਚਕ ਬਣਾਉਣਾ। ਕਰਤਰੀ ਵਾਚਕ ਭਾਵ ਕੀ ਹੈ? ਜਦੋਂ ਕਰਤੇ ਦੇ ਅਨੁਸਾਰ ਕਿਰਿਆ ਢਲੇ ਤਾਂ ਇਹਦਾ ਕੀ ਆ ਜਾਂਦਾ? ਮੈਂ ਰੋਟੀ ਖਾ ਰਿਹਾ ਹਾਂ, ਇਹ ਵਾਕ ਸੀਗਾ ਕਰਮਣੀ ਵਾਚ, ਇਹਦਾ ਆਪਾਂ ਬਣਾਤਾ ਕਰਤਰੀ ਵਾਚਕ। ਅੱਗੇ ਹੈਗਾ ਬਲਜੀਤ ਨੇ ਚਾਹ ਪੀਤੀ, ਕਰਮਣੀ ਵਾਚਕ ਬਣਾਉਣਾ। ਜਦੋਂ ਕਿਰਿਆ ਜਿਹੜੀ ਹੈਗੀ ਉਹ ਕਰਮ ਦੇ ਅਨੁਸਾਰ ਢਲਦੀ ਆ, ਉਹਨੂੰ ਕਰਮਣੀ ਵਾਚਕ ਬੋਲਿਆ ਜਾਂਦਾ ਗਾ। ਚਾਹ ਬਲਜੀਤ ਦੁਆਰਾ ਪੀਤੀ ਗਈ, ਇਸ ਤਰ੍ਹਾਂ ਆ ਜਾਏਗਾ, ਕਿਉਂਕਿ ਚਾਹ ਅੱਗੇ ਕਰਤੇ ਦੇ ਤੌਰ 'ਤੇ ਲਿਆਏ ਆਪਾਂ। ਉਹ ਹਮੇਸ਼ਾ ਸੱਚ ਬੋਲਦਾ ਹੈ, ਨਾਂਹਵਾਚਕ ਬਣਾਉਣਾ ਗਾ, ਜਿਹਦੀ ਕਿਰਿਆ ਨਾਂਹ ਵਾਚੀ ਹੋਵੇ ਤਾਂ ਇਸ ਦਾ ਬਣ ਜਾਏਗਾ ਉਹ ਕਦੇ ਝੂਠ ਨਹੀਂ ਬੋਲਦਾ। ਉਹ ਅਮੀਰ ਹੈ ਪਰ ਬਹੁਤ ਕੰਜੂਸ ਹੈ, ਤਾਂ ਸਧਾਰਨ ਵਾਕ ਬਣਾਉਣਾ, ਉਹ ਅਮੀਰ ਹੋਣ ਦੇ ਬਾਵਜੂਦ ਕੰਜੂਸ ਆ, ਸਧਾਰਨ ਵਾਕ ਇਹ ਬਣ ਜਾਏਗਾ ਇਸ ਦਾ। ਬਿਮਾਰ ਹੋਣ ਕਾਰਨ ਤੁਹਾਡਾ ਕੰਮ ਨਹੀਂ ਕਰ ਸਕਦਾ, ਮਿਸ਼ਰਤ ਵਾਕ ਆ, ਜਿਹਦੇ ਵਿੱਚ ਇੱਕ ਮੁੱਖ ਵਾਕ, ਉਪਵਾਕ ਹੁੰਦਾ, ਬਾਕੀ ਅਧੀਨ ਹੁੰਦੇ ਆ। ਇਹਦੇ ਵਿੱਚ ਆ ਗਿਆ ਉਹ ਤੁਹਾਡਾ ਕੰਮ ਇਸ ਕਰਕੇ ਨਹੀਂ ਕਰ ਸਕਦਾ ਕਿਉਂਕਿ ਉਹ ਬਿਮਾਰ ਹੈ। ਅੱਗੇ ਸੰਯੁਕਤ ਵਾਕ ਆ ਜੀ, ਭਾਵੇਂ ਤੁਸੀਂ ਦੌਲਤਮੰਦ ਹੋ ਤਾਂ ਵੀ ਸੁਖੀ ਨਹੀਂ ਹੋ, ਤੁਸੀਂ ਦੌਲਤਮੰਦ ਹੋ ਪਰ ਸੁਖੀ ਨਹੀਂ, ਇਹ ਸੰਯੁਕਤ ਵਾਕ ਇਸ ਤਰ੍ਹਾਂ ਦੇ ਜਿਹੜੇ ਬਣ ਗਏ। ਸੰਯੁਕਤ ਵਾਕ ਉਹ ਹੁੰਦੇ ਜਿਹਦੇ ਵਿੱਚ ਦੋਵੇਂ ਵਾਕ ਸੁਤੰਤਰ ਹੋਣ, ਜੇਕਰ ਇੱਕ ਮਿਟ ਜਾਂਦਾ ਦੂਜਾ ਆਪਣਾ ਫੇਰ ਵੀ ਅਰਥ ਦਿੰਦਾ, ਸੁਤੰਤਰ ਦਾ ਮਤਲਬ ਹੁੰਦਾ ਹੀ ਆਜ਼ਾਦ ਹੈਗਾ। ਫੁੱਲ ਬਹੁਤ ਸੁੰਦਰ ਹੈ, ਵਿਸਮੈਵਾਚਕ ਵਾਕ, ਹੈਰਾਨੀ ਖੁਸ਼ੀ ਗਮੀ ਨੂੰ ਪ੍ਰਗਟ ਕਰਦੇ ਉਹਨਾਂ ਨੂੰ ਵਿਸਮੈਵਾਚਕ ਵਾਕ ਬੋਲਿਆ ਜਾਂਦਾ, ਤਾਂ ਇਸ ਦਾ ਬਣ ਜਾਏਗਾ ਕਿੰਨਾ ਸੁੰਦਰ ਫੁੱਲ ਹੈ, ਪਿੱਛੇ ਦੇ ਵਿਸਮਿਕ ਚਿੰਨ੍ਹ ਲੱਗ ਲੱਗ ਜਾਏਗਾ। ਬੱਚੇ ਸਭ ਨੂੰ ਪਿਆਰੇ ਲੱਗਦੇ ਹਨ, ਪ੍ਰਸ਼ਨਵਾਚਕ ਵਾਕ ਬਣਾਉਣਾ, ਬੱਚੇ ਕਿਸ ਨੂੰ ਪਿਆਰੇ ਨਹੀਂ ਲੱਗਦੇ, ਪਿੱਛੇ ਪ੍ਰਸ਼ਨ ਚਿੰਨ੍ਹ ਲੱਗ ਜਾਣਾ। ਸੋ ਇਹ ਸੀਗਾ ਜੀ ਤੁਹਾਡਾ ਪੇਪਰ। ਅਖੌਤਾਂ ਸੌਖੀ ਨੇਗੀਆਂ, ਅਰਥ ਦੱਸ ਕੇ ਇਹਨਾਂ ਦਾ ਵਾਕਾਂ ਵਿੱਚ ਵਰਤਣਾ ਸੀਗਾ। ਅੱਗੇ ਆ ਗਿਆ ਕੇਂਦਰੀ ਭਾਵ ਕਰਨਾ ਸੀਗਾ, ਬੜੇ ਸੌਖੇ ਨੇ ਵੀ ਸਾਰੇ, ਤੇ ਅੱਗੇ ਆ ਗਿਆ ਸਾਰ। ਸੋ ਇਸ ਤਰ੍ਹਾਂ ਦੇ ਨਾਲ ਜਿਹੜੀ ਸਾਰਾ ਪੇਪਰ ਤੁਹਾਡੇ ਲਈ ਹੱਲ ਕਰ ਦਿੱਤਾ ਗਿਆ ਵਿਦਿਆਰਥੀਓ ਮੋਟੇ ਤੌਰ 'ਤੇ, ਤਾਂ ਕਿ ਤੁਹਾਨੂੰ ਆਪਣੇ ਨੰਬਰਾਂ ਦਾ ਪਤਾ ਲੱਗ ਜੇ ਵੀ ਕਿੰਨੇ ਕਿੰਨੇ ਨੰਬਰ ਬਣਦੇ ਆ। ਜੇਕਰ ਇਹ ਚੀਜ਼ ਚੰਗੀ ਲੱਗੀ ਤਾਂ ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਵਿਦਿਆਰਥੀਆਂ ਨਾਲ ਸ਼ੇਅਰ ਕਰਿਓ। ਤਾਂ ਨਵੇਂ ਆਏ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਿਹੜੀਆਂ ਅੱਗੇ ਵੀ ਤੁਹਾਡੇ ਨਾਲ ਪੇਪਰਾਂ ਸੰਬੰਧੀ, ਮੈਰੀਟੋਰੀਅਸ ਸਕੂਲਾਂ ਦੇ ਦਾਖਲਿਆਂ ਪ੍ਰਤੀ ਜੋ ਵੀ ਜਾਣਕਾਰੀ ਆ ਉਹ ਮੁਹੱਈਆ ਜਿਹੜੀ ਸਮੇਂ-ਸਮੇਂ 'ਤੇ ਕਰਵਾਈ ਜਾਊਗੀ। ਸੋ ਬਹੁਤ ਬਹੁਤ ਸ਼ੁਕਰੀਆ।